ਤੇ ਜੇ ਤੁਸੀਂ ਆਪਣੇ ਰਿਸ਼ਤੇ ਨਹੀਂ ਨਿਭਾ ਸਕਦੇ ਜਿਨ੍ਹਾਂ ਜਿਹੜੇ ਕਿ ਤੁਹਾਡਾ ਪਹਿਲਾ ਫਰਜ਼ ਬਣਦਾ ਹੈ, ਤਾਂ ਫਿਰ ਤਾਂ ਤੁਹਾਡੇ ਬਾਕੀ ਦੇ ਕੰਮਾਂ ਦੇ ਉੱਤੇ ਵੀ ਲੋਕਾਂ ਨੂੰ ਸਵਾਲੀਆ ਨਿਸ਼ਾਨ ਲਾਉਣਾ ਪਏਗਾ ਕਿ ਤੁਸੀਂ ਕੀ ਕਰਨ ਦੇ ਕਾਬਲ ਹੋ। ਜੇ ਤੁਸੀਂ ਆਪਣੇ ਇੱਕ ਬੱਚੇ ਨੂੰ ਤੁਸੀਂ ਸੈਟੀਸਫਾਈ ਨਹੀਂ ਕਰ ਸਕਦੇ ਉਸ ਨੂੰ ਇੰਨਾ, ਜੇ ਫਰਜ਼ ਕਰੋ ਇਹ ਸਾਨੂੰ ਖਬਰ ਮਿਲਦੀ ਆ ਹੁਣ ਕਿ ਇਹਨਾਂ ਨੇ ਉਹਨਾਂ ਦੇ ਨਾਲ ਆਪਣੇ ਜਿਹੜਾ ਵਿਛੜ ਗਿਆ ਪਰਿਵਾਰ ਹੈ ਉਸ ਨੂੰ ਕੁਛ ਧਰਵਾਸ ਦੇਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਇਹ ਚੰਗੀ ਖਬਰ ਹੋਏਗੀ, ਇਹ ਸਾਨੂੰ ਮਿਲਣੀ ਚਾਹੀਦੀ ਹੈ।
ਪਰ ਪਰ ਇੱਕ ਸਵਾਲ ਇਹ ਆ ਜਾਂਦਾ ਕਿ ਪਹਿਲਾਂ ਸੀਰਤ ਮਾਨ ਇਹਨਾਂ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਆਈ, ਸੰਪਰਕ ਦੇ ਵਿੱਚ ਰਹੀ। ਹੁਣ ਜਦੋਂ ਉਹਨੂੰ ਇਹ ਲੱਗਿਆ ਕਿ ਭਗਵੰਤ ਸਿੰਘ ਮਾਨ ਪਿਤਾ ਬਣਨ ਵਾਲੇ ਨੇ, ਉਦੋਂ ਉਹਨਾਂ ਨੇ ਜ਼ਰੂਰ ਨਿਰਾਸ਼ਤਾ ਜ਼ਾਹਰ ਕੀਤੀ ਕਿ ਮੈਨੂੰ ਦੱਸਿਆ ਤੱਕ ਨਹੀਂ। ਇਹਦਾ ਮਤਲਬ ਉਦੋਂ ਤੱਕ ਉਹਨੂੰ ਮਾਣ ਸੀਗਾ ਆਪਣੇ ਪਿਓ ਤੇ, ਪਰ ਜਦੋਂ ਇਹ ਇੱਕੋ ਖਬਰ ਜਿਹੜੀ ਪਰਿਵਾਰਕ ਖਬਰ ਨਾ ਮਿਲੀ, ਉਦੋਂ ਇਹਨੇ ਜਿਹੜਾ ਰੋਸ ਜਤਾਇਆ। ਪਰ ਇਹ ਲੋਕ ਇਹ ਵੀ ਕਹਿੰਦੇ ਨੇ ਹੋ ਸਕਦਾ ਕਿ ਸਿਆਸੀ ਵਿਰੋਧੀਆਂ ਨੇ ਉਹ ਕੁੜੀ ਨੂੰ ਜਾਣਬੁੱਝ ਕੇ ਚੱਕਿਆ ਹੋਵੇ, ਕੋਈ ਨਾ ਕੋਈ ਪੈਚਅਪ ਸਿਆਸੀ ਤੌਰ ਤੇ ਹੋ ਗਿਆ ਹੋਵੇ ਉਸ ਲੜਕੀ ਦਾ, ਕਿਉਂਕਿ ਆਪਾਂ ਦੇਖਿਆ ਸਿਆਸਤ ਦੇ ਵਿੱਚ ਕਈ ਵਾਰੀ ਭਾਈ ਭਾਈ ਦਾ ਦੁਸ਼ਮਣ ਹੋ ਜਾਂਦਾ, ਪਿਓ ਦਾ ਪੁੱਤ ਦੁਸ਼ਮਣ ਵੀ ਹੋ ਜਾਂਦਾ ਹੈ। ਬਹੁਤ ਸਾਰੇ ਹੁਣ ਤਾਂ ਵੈਬ ਸੀਰੀਜ਼ ਵੀ ਐਵੇਂ ਦੇ ਆਉਣ ਲੱਗ ਗਏ ਕਿ ਕਿਸ ਤਰ੍ਹਾਂ ਖੂਨ ਦੇ ਰਿਸ਼ਤੇ ਨਹੀਂ ਰਹਿੰਦੇ ਜਿੱਥੇ ਸਿਆਸਤ ਆ ਜਾਂਦੀ ਆ। ਮੈਨੂੰ ਲੱਗਦਾ ਕਿ ਸਿਆਸਤ ਇਹਦੇ ਪਿੱਛੇ ਕੋਈ ਸਿਆਸਤ ਵੀ ਹੋ ਸਕਦੀ।
ਦੇਖੋ ਜੀ, ਸਿਆਸਤ ਆਪਾਂ ਕਿਉਂਕਿ ਸਿਆਸੀ ਆਦਮੀ ਇਨਵੋਲਵਡ ਹੈ, ਉਸ ਦਾ ਆਪਾਂ ਸਮਝ ਸਕਦੇ ਹਾਂ ਵੀ ਕੋਈ ਸਿਆਸੀ ਮਸਲਾ ਹੋ ਸਕਦਾ ਹੈ। ਲੇਕਿਨ ਜਿਹੜੀ ਉਹ ਬੇਟੀ ਦੀ ਮੈंने ਜੋ ਸੁਣਿਆ, ਮੈਂ ਤਾਂ ਜਾਣਦਾ ਨਹੀਂ, ਉਸ ਤਰ੍ਹਾਂ ਵਾਕਫੀਅਤ ਨਹੀਂ, ਨਾ ਹੀ ਲੋਕ ਬਹੁਤਾ ਜਾਣਦੇ ਨੇ, ਬਾਹਰ ਰਹਿੰਦੀ ਹੈ। ਜੋ ਦੇਖਿਆ ਉਹ ਤਾਂ ਮੈਨੂੰ ਲੱਗਦਾ ਵੀ ਉਹ ਬਹੁਤ ਸੁਲਝੀ ਹੋਈ ਕੁੜੀ ਹੈ।
ਇੱਕ ਅਫਵਾਹ ਨੁਮਾ ਖਬਰਾਂ ਬਹੁਤ ਚੱਲ ਰਹੀਆਂ ਨੇ ਇਹਨਾਂ ਦਿਨਾਂ ਵਿੱਚ, ਉਹਦੇ ਬਾਰੇ ਕੀ ਕਹੋਗੇ ਕਿ ਮੀਡੀਆ ਦੀ ਕੀ ਜ਼ਿੰਮੇਵਾਰੀ ਵੀ ਘੱਟੋ ਘੱਟ ਸੱਚ ਤਾਂ ਤੁਸੀਂ ਪ੍ਰਗਟ ਕਰ ਦਿਓ ਜਾਂ ਸੱਚੀ ਗੱਲ ਦੱਸ ਦਿਓ। ਜਿਵੇਂ ਆਪਾਂ ਚਲੋ ਸਾਫ਼ ਸਪਸ਼ਟ ਗੱਲਾਂ ਕੀਤੀਆਂ ਨੇ, ਕੋਈ ਲੁਕਾ ਛੁਪਾ ਨਹੀਂ, ਉਹ ਤਾਂ ਹੈਡਿੰਗ ਕੁਝ ਹੋਰ ਲਾਇਆ ਹੁੰਦਾ, ਵਿੱਚੋਂ ਗੱਲ ਹੁੰਦੀ ਨਹੀਂ। ਭਗਵੰਤ ਮਾਨ ਬੋਲਿਆ ਜਾ ਕੇ ਹੁਸ਼ਿਆਰਪੁਰ, ਭਗਵੰਤ ਮਾਨ ਬੋਲਿਆ ਜਾ ਕੇ ਦੋ ਤਿੰਨ ਥਾਵਾਂ ਤੇ ਹੋਰ, ਉਸ ਖਬਰ ਨੂੰ ਲੈ ਕੇ ਇਦਾਂ ਲੱਗਦਾ ਕਿ ਆਪਣੀ ਪਤਨੀ ਨੇ ਆਪਣੀ ਬੇਟੀ ਬਾਰੇ ਬੋਲਿਆ। ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਬੇਟੀ ਸੀਰਤ ਮਾਨ ਨੇ ਜੋ ਬਿਆਨ ਦਿੱਤਾ ਪਿਛਲੇ ਦਿਨੀ, ਉਸ ਨੂੰ ਲੈ ਕੇ ਆਪਾਂ ਗੱਲ ਕਰਾਂਗੇ ਕਿ ਮੀਡੀਆ ਨੇ ਇੰਨਾ ਉਛਾਲਿਆ, ਮੀਡੀਆ ਹੁਣ ਵੀ ਇਸ ਤਰ੍ਹਾਂ ਪੇਸ਼ਕਾਰੀ ਕਰ ਦਿੰਦਾ ਕਿ ਭਗਵੰਤ ਮਾਨ ਦਾ ਆਹ ਪ੍ਰਤੀਕਿਰਿਆ ਆ ਗਈ, ਕਹਾਣੀਆਂ ਬਣਾ ਕੇ ਪੇਸ਼ ਕਰ ਦਿੰਦੇ ਆ। ਚਾਹੇ ਚਾਰ ਸਾਲ ਪਹਿਲਾਂ ਕੋਈ ਇੰਟਰਵਿਊ ਦਿੱਤੀ ਹੈ, ਉਹਦੀ ਫੋਟੋ ਉਹਦੀ ਵੀਡੀਓ ਦੀਆਂ ਗੱਲਾਂ ਦਿਖਾ ਕੇ, ਚਾਹੇ ਭਗਵੰਤ ਮਾਨ ਨੇ ਦਸ ਸਾਲ ਪਹਿਲਾਂ ਕੋਈ ਗਾਣਾ ਲਿਖਿਆ, ਉਹ ਗਾਣੇ ਨੂੰ ਬੇਸ ਬਣਾ ਕੇ ਕਹਿੰਦਾ ਕਿ ਭਗਵੰਤ ਮਾਨ ਦਾ ਇਹ ਪ੍ਰਤੀਕਰਮ ਆ ਗਿਆ। ਭਗਵੰਤ ਮਾਨ ਵਿਚਾਰਾ ਕੀ ਬੋਲੇ, ਕਿਉਂਕਿ ਜਦੋਂ ਬੇਟੀ, ਜਿਸ ਤਰ੍ਹਾਂ ਇੱਕ ਕਹਾਣੀ ਹੈ ਕਿ ਬੰਦੇ ਨੂੰ ਮਾਰ ਦਿੱਤਾ ਗਿਆ, ਬੰਦੇ ਨੂੰ ਸੌਰੀ ਫੱਟੜ ਕਰ ਦਿੱਤਾ, ਬੰਦਾ ਛੁਪਦਾ ਛੁਪਾਉਂਦਾ ਪਹਾੜਾਂ 'ਚ ਚੱਲ ਗਿਆ ਜੀ। ਜਦੋਂ ਉਹਦੇ ਦੁਸ਼ਮਣਾਂ ਨੇ ਇਹਨੂੰ ਮਾਰਨਾ ਸ਼ੁਰੂ ਕੀਤਾ, ਬੰਦਾ ਕਹਿੰਦਾ ਕਿ ਚਲੋ ਮੈਨੂੰ ਮਾਰ ਤਾਂ ਦਿਓ, ਪਰ ਮੈਨੂੰ ਦੱਸੋ ਮੈਨੂੰ ਲੱਭਿਆ ਤੁਸੀਂ ਕਿਵੇਂ, ਮੈਂ ਤਾਂ ਇੰਨੀ ਫੁਰਤੀ ਨਾਲ ਆਇਆ ਸੀਗਾ। ਉਹ ਕਹਿੰਦੇ ਤੇਰੇ ਖੂਨ ਦੇ ਜਿਹੜੇ ਧੱਬੇ ਸੀ ਨਾ ਜੀ, ਉਹ ਦੇਖਦੇ ਦੇਖਦੇ ਤੇਰੇ ਤੱਕ ਅਸੀਂ ਪਹੁੰਚ ਗਏ।
ਫਿਰ ਉਹ ਬੰਦਾ ਕਹਿੰਦਾ ਵੀ ਹੁਣ ਤਾਂ ਮੈਨੂੰ ਜਿਉਣ ਦਾ ਵੀ ਕੋਈ ਹੱਕ ਨਹੀਂ, ਜਦੋਂ ਮੇਰੇ ਖੂਨ ਨੇ ਮੇਰਾ ਸਾਥ ਨਹੀਂ ਦਿੱਤਾ। ਚਲੋ ਜਦੋਂ ਭਗਵੰਤ ਮਾਨ ਦੀ ਬੇਟੀ ਉਹਦਾ ਸਾਥ ਨਹੀਂ ਦੇ ਰਹੀ, ਇਹ ਵੀ ਨਹੀਂ ਮੰਨਣ ਨੂੰ ਤਿਆਰ ਕਿ ਉਹ ਉਹਦੇ ਪਾਪਾ ਨੇ ਐਜ ਏ ਸੀਐਮ ਕਹਿ ਕੇ ਸੰਬੋਧਨ ਕੀਤਾ। ਇਹੋ ਜਿਹੇ ਸੈਂਸਿਟਿਵ ਮਾਮਲੇ ਨੂੰ ਲੈ ਕੇ ਮੀਡੀਆ ਨੇ ਜਿਸ ਤਰ੍ਹਾਂ ਕੀਤਾ ਜਾਂ ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੇ ਇਸ ਗੱਲ ਨੂੰ ਉਭਾਰਿਆ, ਕੀ ਲੱਗਦਾ ਕਿ ਇਹੋ ਜਿਹੇ ਮਸਲੇ ਨੂੰ ਕਿਵੇਂ ਲੈਣਾ ਚਾਹੀਦਾ?
ਖੋਖਰ ਸਾਹਿਬ, ਇਹ ਇਹ ਵੀ ਮਸਲਾ ਇੱਕ ਬੇਟੀ ਦਾ ਹੈ, ਇੱਕ ਬਾਪ ਦਾ ਹੈ। ਇਹ ਇੱਕ ਤਰ੍ਹਾਂ ਦਾ ਆਪਾਂ ਸਮਝੀਏ ਤਾਂ ਕਵਾਂਗੇ ਕਿ ਜੀ ਇਹ ਜਾਤੀ ਮਸਲਾ ਹੈ, ਇਸ ਨੂੰ ਉਭਾਰਨਾ ਨਹੀਂ ਚਾਹੀਦਾ। ਲੇਕਿਨ ਜੇ ਦੂਸਰੇ ਪਾਸੇ ਪੱਖੋਂ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਨਾਲ ਪਰਿਵਾਰ ਟੁੱਟ ਰਹੇ ਨੇ ਆਪਣੇ, ਔਰ ਇਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਨੇ ਉਹ ਵਿਚਾਰੇ ਇੱਕ ਹੀਣ ਭਾਵ ਤੋਂ ਸਫਰ ਕਰ ਰਹੇ ਨੇ। ਆਪਣੀ ਜਿਹੜੇ ਉਹਨਾਂ ਦੇ ਜਿਹੜਾ ਉਹਨਾਂ ਦਾ ਹੱਕ ਸੀ ਪਿਆਰ ਦੁਲਾਰ ਦਾ ਮਿਲਣਾ ਚਾਹੀਦਾ ਉਹਨਾਂ ਨੂੰ ਇਨਸਾਨ ਦੇ ਤੌਰ ਦੇ ਉੱਤੇ, ਨਹੀਂ ਮਿਲ ਰਿਹਾ। ਇਹ ਬੜੀ ਵੱਡੀ ਟ੍ਰੈਜਡੀ ਹੈ ਸਾਡੇ ਵਾਸਤੇ, ਸਾਰੇ ਪੰਜਾਬ ਵਾਸਤੇ, ਸਾਰੇ ਦੇਸ਼ ਵਾਸਤੇ। ਇਹ ਇਕੱਲੀ ਇਸ ਦੀ ਭਗਵੰਤ ਮਾਨ ਦੀ ਟ੍ਰੈਜਡੀ ਨਹੀਂ ਹੈ, ਬਾਕੀ ਸਾਰਿਆਂ ਦੀ ਹੈ। ਤੇ ਹੁਣ ਜਦੋਂ ਇਹ ਖਾਸ ਤੌਰ ਦੇ ਉੱਤੇ ਇਸ ਚੀਜ਼ ਦੇ ਸਮਰੱਥ ਹਨਗੇ, ਜਦੋਂ ਇਹ ਮੁੱਖ ਮੰਤਰੀ ਦੀ ਪਦਵੀ ਦੇ ਉੱਤੇ ਬੈਠੇ ਨੇ, ਤਾਂ ਆਪਣੀ ਬੇਟੀ ਨੂੰ ਇਹਨਾਂ ਨੂੰ ਬੁਲਾ ਕੇ ਦੁਲਾਰਨਾ ਚਾਹੀਦਾ ਸੀਗਾ, ਉਹਨਾਂ ਨੂੰ ਆਪਣੇ ਪਰਿਵਾਰ ਨੂੰ ਇਹ ਆਪਣੇ ਹੋਣ ਹੋਣ ਦਾ ਅਹਿਸਾਸ ਕਰਾਉਣਾ ਚਾਹੀਦਾ ਸੀਗਾ। ਇਸ ਦੇ ਵਿੱਚ ਕਿਉਂ ਫੇਲ ਹੋਏ ਨੇ? ਇੱਕ ਇੱਕ ਬਾਪ ਤਾਂ ਤਾਂ ਹੈ ਹੀ ਹੈ ਨਾ, ਚਾਹੇ ਚੀਫ ਮਿਨਿਸਟਰ ਹੋਵੇ, ਤਾਂ ਬਾਪ ਦੇ ਫਰਜ਼ ਤਾਂ ਸਾਰੇ ਪੂਰੇ ਅਦਾ ਕਰਨੇ ਚਾਹੀਦੇ ਨੇ। ਇਹ ਪਤਾ ਨਹੀਂ ਕਿਉਂ ਇਹਨਾਂ ਨੂੰ ਕਿਸੇ ਨੇ ਦੱਸਿਆ ਨਹੀਂ ਜਾਂ ਇਹਨਾਂ ਨੂੰ ਸਮਝਾਇਆ ਨਹੀਂ, ਸਮਝ ਨਹੀਂ ਆਇਆ, ਜਾਂ ਇਹ ਸਮਝਣ ਕਿ ਇਹੋ ਜਿਹੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਲੇਕਿਨ ਇਹ ਇਹ ਵੀ ਇੱਕ ਬਹੁਤ ਮੰਦਭਾਗਾ ਹੈ ਸਾਡੇ ਸਮਾਜ ਦੇ ਵਿੱਚ ਕਿ ਸਾਡੇ ਹੁਣ ਪਰਿਵਾਰ ਟੁੱਟ ਰਹੇ ਨੇ। ਪਰਿਵਾਰਾਂ ਨੂੰ ਟੁੱਟਣਾ ਨਹੀਂ ਚਾਹੀਦਾ। ਦੇਖੋ, ਇਹ ਇਹ ਜਿਹੜੇ ਸੰਸਾਰ ਹੈ ਜਿਸ ਦੇ ਵਿੱਚ ਤੁਸੀਂ ਬਹੁਤ ਕੁਝ ਲੱਭਦੇ ਹੋ, ਇਹਦੇ ਵਿੱਚ ਇੰਨਾ ਕੁਝ ਹੈ ਨਹੀਂ। ਇਹ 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 ਇੱਕ ਸਿਰਫ ਰਿਸ਼ਤਿਆਂ ਦਾ ਰਿਸ਼ਤਿਆਂ ਦੀ ਜਿਹੜੀ ਆਪਸ ਦੇ ਵਿੱਚ ਨੇੜਤਾ ਹੈ, ਉਹ ਹੀ ਇੱਕ ਪ੍ਰਾਪਤੀ ਹੈ, ਜਾਂ ਫਿਰ ਇਸ ਦੇ ਵਿੱਚ ਜਿਹੜਾ ਤੁਸੀਂ ਚੰਗੇ ਕੰਮ ਕਰਦੇ ਹੋ ਉਹ ਪ੍ਰਾਪਤੀ ਹੈ। ਤੇ ਜੇ ਤੁਸੀਂ ਆਪਣੇ ਰਿਸ਼ਤੇ ਨਹੀਂ ਨਿਭਾ ਸਕਦੇ ਜਿਨ੍ਹਾਂ ਜਿਹੜੇ ਕਿ ਤੁਹਾਡਾ ਪਹਿਲਾ ਫਰਜ਼ ਬਣਦਾ ਹੈ, ਤਾਂ ਫਿਰ ਤਾਂ ਤੁਹਾਡੇ ਬਾਕੀ ਦੇ ਕੰਮਾਂ ਦੇ ਉੱਤੇ ਵੀ ਲੋਕਾਂ ਨੂੰ ਸਵਾਲੀਆ ਨਿਸ਼ਾਨ ਲਾਉਣਾ ਪਏਗਾ ਕਿ ਤੁਸੀਂ ਕੀ ਕਰਨ ਦੇ ਕਾਬਲ ਹੋ। ਜੇ ਤੁਸੀਂ ਆਪਣੇ ਇੱਕ ਬੱਚੇ ਨੂੰ ਤੁਸੀਂ ਸੈਟੀਸਫਾਈ ਨਹੀਂ ਕਰ ਸਕਦੇ ਉਸ ਨੂੰ ਇੰਨਾ, ਜੇ ਫਰਜ਼ ਕਰੋ ਇਹ ਸਾਨੂੰ ਖਬਰ ਮਿਲਦੀ ਆ ਹੁਣ ਕਿ ਇਹਨਾਂ ਨੇ ਉਹਨਾਂ ਦੇ ਨਾਲ ਆਪਣੇ ਜਿਹੜਾ ਵਿਛੜ ਗਿਆ ਪਰਿਵਾਰ ਹੈ ਉਸ ਨੂੰ ਕੁਝ ਧਰਵਾਸ ਦੇਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਇਹ ਚੰਗੀ ਖਬਰ ਹੋਏਗੀ, ਇਹ ਸਾਨੂੰ ਮਿਲਣੀ ਚਾਹੀਦੀ ਹੈ।
ਬਿਲਕੁਲ। ਪਰ ਪਰ ਇੱਕ ਸਵਾਲ ਇਹ ਆ ਜਾਂਦਾ ਕਿ ਪਹਿਲਾਂ ਸੀਰਤ ਮਾਨ ਇਹਨਾਂ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਆਈ, ਸੰਪਰਕ ਦੇ ਵਿੱਚ ਰਹੀ। ਹੁਣ ਜਦੋਂ ਉਹਨੂੰ ਇਹ ਲੱਗਿਆ ਕਿ ਭਗਵੰਤ ਸਿੰਘ ਮਾਨ ਪਿਤਾ ਬਣਨ ਵਾਲੇ ਨੇ, ਉਦੋਂ ਉਹਨਾਂ ਨੇ ਜ਼ਰੂਰ ਨਿਰਾਸ਼ਤਾ ਜ਼ਾਹਰ ਕੀਤੀ ਕਿ ਮੈਨੂੰ ਦੱਸਿਆ ਤੱਕ ਨਹੀਂ। ਇਹਦਾ ਮਤਲਬ ਉਦੋਂ ਤੱਕ ਉਹਨੂੰ ਮਾਣ ਸੀਗਾ ਆਪਣੇ ਪਿਓ ਤੇ, ਪਰ ਜਦੋਂ ਇਹ ਇੱਕੋ ਖਬਰ ਜਿਹੜੀ ਪਰਿਵਾਰਕ ਖਬਰ ਨਾ ਮਿਲੀ, ਉਦੋਂ ਇਹਨੇ ਜਿਹੜਾ ਰੋਸ ਜਤਾਇਆ। ਪਰ ਇਹ ਲੋਕ ਇਹ ਵੀ ਕਹਿੰਦੇ ਨੇ ਹੋ ਸਕਦਾ ਕਿ ਸਿਆਸੀ ਵਿਰੋਧੀਆਂ ਨੇ ਉਹ ਕੁੜੀ ਨੂੰ ਜਾਣਬੁੱਝ ਕੇ ਚੱਕਿਆ ਹੋਵੇ, ਕੋਈ ਨਾ ਕੋਈ ਪੈਚਅਪ ਸਿਆਸੀ ਤੌਰ ਤੇ ਹੋ ਗਿਆ ਹੋਵੇ ਉਸ ਲੜਕੀ ਦਾ, ਕਿਉਂਕਿ ਆਪਾਂ ਦੇਖਿਆ ਸਿਆਸਤ ਦੇ ਵਿੱਚ ਕਈ ਵਾਰੀ ਭਾਈ ਭਾਈ ਦਾ ਦੁਸ਼ਮਣ ਹੋ ਜਾਂਦਾ, ਪਿਓ ਦਾ ਪੁੱਤ ਦੁਸ਼ਮਣ ਵੀ ਹੋ ਜਾਂਦਾ ਹੈ। ਬਹੁਤ ਸਾਰੇ ਹੁਣ ਤਾਂ ਵੈਬ ਸੀਰੀਜ਼ ਵੀ ਐਵੇਂ ਦੇ ਆਉਣ ਲੱਗ ਗਏ ਕਿ ਕਿਸ ਤਰ੍ਹਾਂ ਖੂਨ ਦੇ ਰਿਸ਼ਤੇ ਨਹੀਂ ਰਹਿੰਦੇ ਜਿੱਥੇ ਸਿਆਸਤ ਆ ਜਾਂਦੀ ਆ। ਮੈਨੂੰ ਲੱਗਦਾ ਕਿ ਸਿਆਸਤ ਇਹਦੇ ਪਿੱਛੇ ਕੋਈ ਸਿਆਸਤ ਵੀ ਹੋ ਸਕਦੀ।
ਦੇਖੋ ਜੀ, ਸਿਆਸਤ ਆਪਾਂ ਕਿਉਂਕਿ ਸਿਆਸੀ ਆਦਮੀ ਇਨਵੋਲਵਡ ਹੈ, ਉਸ ਦਾ ਆਪਾਂ ਸਮਝ ਸਕਦੇ ਹਾਂ ਵੀ ਕੋਈ ਸਿਆਸੀ ਮਸਲਾ ਹੋ ਸਕਦਾ ਹੈ। ਲੇਕਿਨ ਜਿਹੜੀ ਉਹ ਬੇਟੀ ਦੀ ਮੈंने ਜੋ ਸੁਣਿਆ, ਮੈਂ ਤਾਂ ਜਾਣਦਾ ਨਹੀਂ, ਉਸ ਤਰ੍ਹਾਂ ਵਾਕਫੀਅਤ ਨਹੀਂ, ਨਾ ਹੀ ਲੋਕ ਬਹੁਤਾ ਜਾਣਦੇ ਨੇ, ਬਾਹਰ ਰਹਿੰਦੀ ਹੈ। ਜੋ ਦੇਖਿਆ ਉਹ ਤਾਂ ਮੈਨੂੰ ਲੱਗਦਾ ਵੀ ਉਹ ਬਹੁਤ ਸੁਲਝੀ ਹੋਈ ਕੁੜੀ ਹੈ ਤੇ ਚੰਗੇ ਅਲਫਾਜ਼ ਅਲਫਾਜ਼ ਉਸਨੇ ਵਰਤੇ ਨੇ ਔਰ ਕੋਈ ਉਸਨੇ ਅਤਕਥਨੀ ਨਹੀਂ ਕੀਤੀ ਔਰ ਉਹ ਜਿਹੜਾ ਕੁਝ ਵੀ ਆਪਣਾ ਪੱਖ ਸੀ ਉਸਨੇ ਬਾਖੂਬੀ ਪੇਸ਼ ਕੀਤਾ ਹੈ। ਤਾਂ ਉਹ ਸਿਆਣੀ ਕੁੜੀ ਲੱਗਦੀ ਹੈ, ਇਸ ਤਰ੍ਹਾਂ ਦੀ ਨਹੀਂ ਲੱਗਦੀ ਕਿ ਲੋਕਾਂ ਦੇ ਬਹਿਕਾਵੇ ਦੇ ਵਿੱਚ ਜਾਂ ਲੋਕਾਂ ਦੇ ਭੁਲੇਖਾ ਪਾਉਣ ਦੇ ਉੱਤੇ ਉਹ ਆਪਣੇ ਬਾਪ ਦੇ ਨਾਲ ਜਾਂ ਆਪਣੇ ਬਾਪ ਦੇ ਵਿਰੁੱਧ ਇਸ ਤਰ੍ਹਾਂ ਦੀ ਗੱਲ ਕਰੇਗੀ। ਤੇ ਉਸ ਦੀ ਉਮਰ ਵੀ ਇੰਨੀ ਨਹੀਂ ਲੱਗਦੀ ਕਿ ਜਿਸ ਨੂੰ ਆਪਾਂ ਸਮਝੀਏ ਕਿ ਜੀ ਉਹ ਕੋਈ ਸਿਆਸੀ ਤੌਰ ਦੇ ਉੱਤੇ ਖਾਹਿਸ਼ ਰੱਖਦੀ ਹੈ ਕਿ ਮੈਂ ਸਿਆਸਤ ਦੇ ਵਿੱਚ ਮੋਹਰੇ ਮੋਹਰੇ ਆ ਜਾਵਾਂ। ਬਾਹਰਲੇ ਮੁਲਕ ਦੇ ਵਿੱਚ ਗਈ ਹੋਈ ਹੈ, ਸ਼ਾਇਦ ਉੱਥੋਂ ਦੀ ਸਿਟੀਜ਼ਨ ਵੀ ਹੋਵੇ, ਤਾਂ ਉਸ ਦਾ ਸਿਆਸਤ ਦੇ ਨਾਲ ਕੋਈ ਬਹੁਤਾ ਤਾਲੁਕ ਵੀ ਨਹੀਂ ਰਹਿ ਜਾਂਦਾ, ਪੰਜਾਬ ਦੀ ਸਿਆਸਤ ਦੇ ਨਾਲ, ਹਿੰਦੁਸਤਾਨ ਦੀ ਸਿਆਸਤ ਦੇ ਨਾਲ। ਇਹ ਤਾਂ ਆਪਾਂ ਨੂੰ ਸੋਚਣਾ, ਬੱਚਾ ਜੇ ਮੁੱਖ ਮੰਤਰੀ ਪਿਓ ਬਣਨ ਵਾਲੇ ਹੈ ਤਾਂ ਉਸ ਦਾ ਉਸਨੂੰ ਠੀਕ ਹੈ ਸਦਮਾ ਤਾਂ ਜ਼ਰੂਰ ਪਹੁੰਚਿਆ ਹੋਵੇਗਾ ਕਿ ਅਸੀਂ ਵੀ ਉਹ ਜ਼ਿਕਰ ਵੀ ਕਰਦੀ ਆ ਉਹ ਕਿ ਸਾਨੂੰ ਤੁਸੀਂ ਕਿਸ ਤਰ੍ਹਾਂ ਨਾਲ ਨੈਗਲੈਕਟ ਕੀਤਾ ਤੇ ਹੁਣ ਤੁਸੀਂ ਚੰਗੇ ਬਾਪ ਨਹੀਂ ਬਣ ਕੇ ਦਿਖਾਇਆ, ਤਾਂ ਉਹ ਉਸਨੂੰ ਦੁਬਾਰਾ ਯਾਦ ਆਇਆ ਹੋਵੇਗਾ। ਇਹ ਜਿਹੜੇ ਪਰਿਵਾਰਕ ਮਸਲੇ ਹੁੰਦੇ ਨੇ ਖੋਖਰ ਸਾਹਿਬ, ਤੁਸੀਂ ਜਾਣਦੇ ਹੋ, ਇਹ ਕਿਤੇ ਖਤਮ ਨਹੀਂ ਹੁੰਦੇ। ਇਹ ਲਹੂ ਦੇ ਰਿਸ਼ਤੇ ਜਿਹੜੇ ਹੁੰਦੇ ਨੇ, ਇਹ ਇਹਨਾਂ ਇਹਨਾਂ ਦੇ ਵਿੱਚ ਦਰਾਰ ਪੈ ਜਾਏ ਤਾਂ ਉਹ ਬਹੁਤ ਦੂਰ ਤੱਕ ਜਾਂਦੀ ਹੈ। ਤੇ ਇਸ ਇਹ ਇਹ ਰੱਬ ਕਰੇ ਕਿ ਕਿਸੇ ਦੇ ਨਾ ਹੀ ਪਵੇ ਤਾਂ ਚੰਗੀ ਗੱਲ ਹੈ। ਤਾਂ ਇਹ ਸਾਨੂੰ ਤਾਂ ਇਹੀ ਉਮੀਦ ਰੱਖਣੀ ਚਾਹੀਦੀ ਹੈ ਵੀ ਇਹ ਆਪਣੇ ਬੱਚਿਆਂ ਨੂੰ ਧਰਵਾਸ ਦੇਣ ਤੇ ਉਹਨਾਂ ਨੂੰ ਅਸ਼ੋਰ ਕਰਨ ਕਿ ਜੋ ਵੀ ਕੁਝ ਹੋ ਗਿਆ ਹੋ ਗਿਆ ਉਸ ਦੇ, ਲੇਕਿਨ ਮੈਂ ਤੁਹਾਡਾ ਬਾਪ ਅਜੇ ਤਾਈਂ ਜਿਉਂਦਾ ਤੇ ਮੈਂ ਤੁਹਾਡੇ ਨਾਲ ਆ। ਇਹ ਇਹਨਾਂ ਨੂੰ ਕਹਿਣਾ ਚਾਹੀਦਾ।
ਤੇ ਇੱਕ ਅਫਵਾਹ ਨੁਮਾ ਖਬਰਾਂ ਬਹੁਤ ਚੱਲ ਰਹੀਆਂ ਨੇ ਇਹਨਾਂ ਦਿਨਾਂ ਵਿੱਚ, ਉਹਦੇ ਬਾਰੇ ਕੀ ਕਹੋਗੇ ਕਿ ਮੀਡੀਆ ਦੀ ਕੀ ਜ਼ਿੰਮੇਵਾਰੀ ਵੀ ਘੱਟੋ ਘੱਟ ਸੱਚ ਤਾਂ ਤੁਸੀਂ ਪ੍ਰਗਟ ਕਰ ਦਿਓ ਜਾਂ ਸੱਚੀ ਗੱਲ ਦੱਸ ਦਿਓ। ਜਿਵੇਂ ਆਪਾਂ ਚਲੋ ਸਾਫ਼ ਸਪਸ਼ਟ ਗੱਲਾਂ ਕੀਤੀਆਂ ਨੇ, ਕੋਈ ਲੁਕਾ ਛੁਪਾ ਨਹੀਂ, ਉਹ ਤਾਂ ਹੈਡਿੰਗ ਕੁਝ ਹੋਰ ਲਾਇਆ ਹੁੰਦਾ, ਵਿੱਚੋਂ ਗੱਲ ਹੁੰਦੀ ਨਹੀਂ। ਭਗਵੰਤ ਮਾਨ ਬੋਲਿਆ ਜਾ ਕੇ ਹੁਸ਼ਿਆਰਪੁਰ, ਭਗਵੰਤ ਮਾਨ ਬੋਲਿਆ ਜਾ ਕੇ ਦੋ ਤਿੰਨ ਥਾਵਾਂ ਤੇ ਹੋਰ, ਉਸ ਖਬਰ ਨੂੰ ਲੈ ਕੇ ਇਦਾਂ ਲੱਗਦਾ ਕਿ ਆਪਣੀ ਪਤਨੀ ਆਪਣੀ ਬੇਟੀ ਬਾਰੇ ਬੋਲਿਆ। ਇਹਦੇ ਬਾਰੇ ਕੀ ਕਹਿਣਾ ਕਿ ਮੀਡੀਆ ਇਦਾਂ ਕਿਉਂ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਰਿਹਾ, ਖਾਸ ਕਰਕੇ ਸੋਸ਼ਲ ਮੀਡੀਆ?
ਮੀਡੀਆ ਤਾਂ ਜੀ ਮੀਡੀਆ ਤਾਂ ਤੁਸੀਂ ਦੇਖੋ, ਗੋਦੀ ਮੀਡੀਆ ਦਾ ਆਪਣੇ ਕੌਣ ਦਾ ਪ੍ਰਚਲਿਤ ਹੋਇਆ ਹੋਇਆ। ਮੀਡੀਆ ਵਾਲਿਆਂ ਦੀਆਂ ਵੀ ਇੱਕ ਇੱਕ ਕੁਝ ਪ੍ਰੋਬਲਮ, ਕੁਛ ਤਾਂ ਲੋਕ ਹਨਗੇ ਜਿਹੜੇ ਕਿ ਸਾਫ਼ ਦਿਲ ਹਨਗੇ, ਜਿਹੜੇ ਕਿ ਲੋਕ ਰਾਜ ਨੂੰ ਪ੍ਰਣਾਏ ਹੋਏ ਨੇ, ਜਿਹੜੇ ਲੋਕਾਂ ਦਾ ਖਿਆਲ ਰੱਖਦੇ ਨੇ ਕਿ ਜੀ ਇਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਆਉਣਗੀਆਂ ਸਰਕਾਰ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਆਉਣ ਔਰ ਇਹਨਾਂ ਦਾ ਕੋਈ ਸਮਾਧਾਨ ਹੋਵੇ, ਇਹ ਆਪਾਂ ਸਾਰੇ ਚਾਹੁੰਦੇ ਹਾਂ। ਜਿਹੜੇ ਨੇਕ ਦਿਲ ਮੀਡੀਆ ਵਾਲੇ ਹਨਗੇ, ਬਥੇਰੇ ਹਨਗੇ, ਤੁਸੀਂ ਦੇਖਿਆ ਕਿੰਨੇ ਲੋਕ ਕਈ ਤਰ੍ਹਾਂ ਦੇ ਮੁਸ਼ਕਲਾਂ ਦੇ ਸਾਹਮਣੇ ਹੁੰਦਿਆਂ ਔਰ ਕਈ ਤਰ੍ਹਾਂ ਦੀਆਂ ਉਹਨਾਂ ਨੂੰ ਨੁਕਸਾਨ ਵੀ ਹੁੰਦੇ ਨੇ, ਲੇਕਿਨ ਉਹ ਲੋਕਾਂ ਦੇ ਨਾਲ ਖੜਦੇ ਨੇ। ਇਸੇ ਤਰ੍ਹਾਂ ਹੀ ਕੁਛ ਸਿਆਸੀ ਲੀਡਰ ਆਣਗੇ, ਕੁਛ ਦੂਸਰੇ ਸਮਾਜਿਕ ਲੀਡਰ ਆਣਗੇ ਜਿਹੜੇ ਕਿ ਲੋਕਾਂ ਦੇ ਨਾਲ ਖੜਦੇ ਨੇ, ਬੇਸ਼ੱਕ ਉਹਨਾਂ ਨੂੰ ਕਿੰਨਾ ਵੀ ਸੰਕਟ ਉਹਨਾਂ ਦੇ ਸਾਹਮਣੇ ਆਵੇ ਤੇ ਉਹ ਉਸ ਨੂੰ ਜਰ ਲੈਂਦੇ ਨੇ। ਆਪਾਂ ਕਈ ਸਾਰੇ ਐਗਜ਼ਾਮਪਲ ਆਪਣੇ ਦੇਖੇ ਨੇ। ਤਾਂ ਮੀਡੀਆ ਦੇ ਵਿੱਚ ਜਿਹੜੇ ਕੁਝ ਲੋਕ ਆਣਗੇ, ਹੁਣ ਅੱਜ ਕੱਲ੍ਹ ਚਕਾਚੌਂਧ ਬੜੀ ਹੋ ਗਈ, ਅੱਜ ਕੱਲ੍ਹ ਹਰ ਇੱਕ ਨੂੰ ਬ੍ਰਾਂਡਡ ਕੱਪੜੇ, ਬ੍ਰਾਂਡਡ ਫਲਾਨਾ, ਇਹ ਸਾਰਾ ਕੁਝ ਚਾਹੀਦਾ, ਵੱਡੇ ਵੱਡੇ ਮਕਾਨ ਚਾਹੀਦੇ, ਕਾਰਾਂ ਚਾਹੀਦੀਆਂ ਵੱਡੀਆਂ ਵੱਡੀਆਂ। ਉਹ ਫਿਰ ਜਿਹੜੀ ਕਿਰਤ ਕਮਾਈ ਦਸਾਂ ਨੌਆਂ ਦੀ ਹੈ ਉਸ ਦੇ ਨਾਲ ਤਾਂ ਉਹ ਹਾਸਲ ਨਹੀਂ ਕਰ ਸਕਦੇ। ਉਹਦਾ ਫਿਰ ਇਸ ਤਰ੍ਹਾਂ ਹੀ ਹਾਸਲ ਕਰਨਾ ਪੈਂਦਾ ਕਿ ਤੁਸੀਂ ਕਿਸੇ ਦਾ ਕਿਧਰੇ ਲੁੱਤੀ ਲਾਓ, ਕਿਸੇ ਦੀ ਬੁਝਾਓ, ਕਿਸੇ ਦੀ ਗੱਲ ਕਰੋ, ਕਿਸੇ ਦਾ ਕਿਸੇ ਨੂੰ ਤੁਸੀਂ ਬਦਨਾਮ ਕਰੋ, ਕਿਸੇ ਨੂੰ ਤੁਸੀਂ ਸਪੋਰਟ ਕਰੋ, ਤਾਂ ਇਸ ਦੇ ਨਾਲ ਹੀ ਹੁੰਦਾ। ਤਾਂ ਮੀਡੀਆ ਦੇ ਉੱਤੇ ਤਾਂ ਇਹ ਦੇਖੋ, ਜਿਹੜਾ ਮੀਡੀਆ ਹੈ ਸਭ ਤੋਂ ਰਿਸਪੌਂਸਿਬਲ ਮੀਡੀਆ ਹੋਣਾ ਚਾਹੀਦਾ ਲੋਕ ਰਾਜ ਦੇ ਵਿੱਚ। ਜੇ ਲੋਕ ਰਾਜ ਦੇ ਵਿੱਚ ਮੀਡੀਆ ਹੀ ਰਿਸਪੌਂਸਿਬਲ ਨਹੀਂ ਤਾਂ ਹੁਣ ਕੋਈ ਰਾਣੀ ਨੂੰ ਕੌਣ ਕਵੇ ਅੱਗਾ ਢੱਕ। ਹੁਣ ਇਹ ਇਹ ਤਾਂ ਤੁਸੀਂ ਵੀ ਮੀਡੀਆ ਦੇ ਵਿੱਚੋਂ ਤੁਸੀਂ ਦੇਖਦੇ ਹੋ ਵੀ ਤੁਸੀਂ ਕਿੰਨੀ ਤਰ੍ਹਾਂ ਕਿਸ ਤਰ੍ਹਾਂ ਨਾਲ ਲੋਕਾਂ ਦੇ ਸਰੋਕਾਰਾਂ ਨੂੰ ਸਰਕਾਰ ਦੇ ਸਾਹਮਣੇ, ਸਮਾਜ ਦੇ ਸਾਹਮਣੇ ਪੇਸ਼ ਕਰਦੇ ਹੋ। ਤਾਂ ਇਸ ਤਰ੍ਹਾਂ ਸਾਰਾ ਹਰ ਇੱਕ ਨੂੰ ਕਰਨਾ ਚਾਹੀਦਾ। ਇੱਥੇ ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿਹੜੇ ਬਹੁਤ ਚੰਗੇ ਆਣਗੇ। ਇਹ ਜਿਹੜੀ ਪੋਸਿਬਿਲਿਟੀ ਹੈ ਕਿ ਇੱਕ ਦੋ ਆਦਮੀ ਇਸ ਤਰ੍ਹਾਂ ਦੀਆਂ ਹਰਕਤਾਂ ਕਰਨਗੇ, ਇਹਦਾ ਕੋਈ ਆਪਾਂ ਸਮਾਧਾਨ ਆਪਣੇ ਕੋਲ ਤਾਂ ਕੋਈ ਨਹੀਂ ਹੋ ਸਕਦਾ, ਸਮਾਜ ਕੋਲ ਹੈਗਾ। ਸਮਾਜ ਨੂੰ ਚਾਹੀਦਾ ਕਿ ਇਹੋ ਜਿਹਿਆਂ ਦੇ ਦਾ ਧਿਆਨ ਨਾ, ਉਹਨਾਂ ਨੂੰ ਧਿਆਨ ਨਾ ਦੇਣ ਉਹਨਾਂ ਵੱਲ, ਤੇ ਆਪਣੇ ਕੰਡੈਮ ਕਰਨ ਦੀ ਵੀ ਕੋਸ਼ਿਸ਼ ਕਰਨ ਜੇ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਨੋਟਿਸ ਦੇ ਵਿੱਚ ਆਉਂਦਾ ਤਾਂ।
ਠੀਕ ਹੈ ਜੀ ਸਰਦਾਰ ਗੁਰਪ੍ਰੀਤ ਸਿੰਘ ਜੀ, ਬਾਕੀ ਕਿਸੇ ਹੋਰ ਮੁੱਦੇ ਤੇ ਚਰਚਾ ਆਪਾਂ ਫਿਰ ਕਰਾਂਗੇ।